ਨਿੱਤਲਵਾੜਾ ਸਰ ਐਕਸਪਲੇਨ ਕਰਦੇ ਅੱਜ ਤਕਰੀਬਨ ਦੁਪਹਿਰੇ 1:00 ਦੇ ਕਰੀਬ ਅਚਾਨਕ ਜਿਹੜੀ ਹੈਗੀ ਖਬਰ ਆਈ ਹੈ ਕਿ ਨਿੱਤਲ ਜਿਹੜਾ ਨਾਕਾ ਪੁਆਇੰਟ ਆ ਸਾਡਾ ਹਿਸ਼ਾਰਪੁਰ ਦੇ ਨਾਲ ਲੱਗਦਾ ਉੱਥੇ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਤੇ ਉਹਦੀ ਡਿਟੇਲਸ ਇਹ ਆ ਕਿ CIA ਪਠਾਨਕੋਟ ਦੀ ਤੇ ਸਪੈਸ਼ਲ ਪੁਲਿਸ ਦੀ ਇੱਕ ਜੁਆਇੰਟ ਟੀਮ ਕਿਸੇ ਸਸਪੈਕਟਿਡ ਵਹੀਕਲ ਨੂੰ ਫਾਲੋ ਕਰ ਰਹੀ ਸੀਗੀ ਉਹ ਫੋਲੋ ਕਰਦਿਆ ਕਰਦਿਆ ਜਿਹੜੀ ਹੈਗੀ ਆ ਗੱਡੀ ਕਾਫੀ ਤੇਜ਼ ਹੋ ਗਈ। ਦੈਨ ਉਹਨਾਂ ਨੇ ਜਿਹੜੀ ਆ ਸੀਆਈਏ ਦੀ ਟੀਮ ਨੇ ਅੱਗੇ ਨਾਕਾ ਜਿਹੜਾ ਮੀਰਥਲ ਆ ਉਹਨੂੰ ਇਨਫੋਰਮ ਕੀਤਾ ਕਿ ਇੱਕ ਵਹੀਕਲ ਦਾ ਉਹ ਪਿੱਛਾ ਕਰ ਰਹੇ ਆ। ਔਰ ਇਹਨੂੰ ਨਾਕੇ ਤੇ ਰੋਕ ਲਿਆ ਜਾਵੇ। ਇਹਦੇ ਵਿੱਚ ਕੁਝ ਹਾਈਲੀ ਸਸਪੀਸ਼ੀਅਸ ਪਰਸਨ ਜਿਹੜੇ ਸਵਾਰ ਆ। ਨਾਕਾ ਪਾਰਟੀ ਨੇ ਪੈਰੀਕੇਟ ਲਗਾ ਕੇ ਜਿਹੜੀ ਹੈਗੀ ਆ ਉੱਥੇ ਜਿਹੜਾ ਹੈਗਾ ਉਹਨੂੰ ਟ੍ਰੈਫਿਕ ਨੂੰ ਰੋਕਿਆ। ਇਹਦਾ ਮੀਨ ਵਾਈਲ ਜਿਹੜੀਆਂ ਸਸਪੈਕਟਡ ਪਰਸਨ ਦੀ ਗੱਡੀ ਜਿਹੜੀ ਕਿ ਜੇਕੇ ਨੰਬਰ ਦੀ ਗੱਡੀ ਹੈਗੀ ਆ ਵਾਈਟ ਕਲਰ ਦੀ ਉਹ ਜਿਹਦੇ ਵਿੱਚ ਤਿੰਨ ਨੌਜਵਾਨ ਸਵਾਰ ਸੀਗੇ ਤੇ ਉਸ ਤੋਂ ਪਿੱਛੇ ਸੀਆਈਡੀ ਦੀ ਗੱਡੀ ਵੀ ਆ ਗਈ ਜਿਉਂ ਹੀ ਗੱਡੀਆਂ ਰੁਕੀਆਂ ਇਹਨਾਂ ਨੇ ਉੱਥੋਂ ਗੱਡੀਆਂ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ ਆ ਇਸ ਐਸਕੇਪ ਦੇ ਦੌਰਾਨ ਜਿਹੜੇ ਹੈਗੇ ਆ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਔਰ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਦਾ ਤੇ ਇਹਨਾਂ ਦਾਪਸ ਤੇ ਤੇ ਉੱਥੇ ਦੇ ਸ਼ਾਮਿਲ ਜਿਹੜੇ ਸੀਗੇ ਨਾਕਾ ਪਾਰਟੀ ਉਹਨਾਂ ਨੇ ਵੀ ਜਿਹੜਾ ਹੈਗਾ ਐਕਸਚੇਂਜ ਆਫ ਫਾਇਰ ਕੀਤਾ ਜਿਹਦੇ ਵਿੱਚ ਹੁਣ ਤੱਕ ਦੀ ਇਹ ਖਬਰ ਹੈ ਕਿ ਜਿਹੜਾ ਵਨ ਆਫ ਦੀ ਪਰਸਨ ਜਿਹੜਾ ਬੈਠਾ ਹੋਇਆ ਸੀ ਕਾਰ ਦੇ ਵਿੱਚ ਕਿਨੇ ਜਿਨ੍ਹਾਂ ਨੇ ਜਿਸ ਜਿਸ ਪਾਰਟੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਉਹਨਾਂ ਵਿੱਚ ਇੱਕ ਬੰਦਾ ਜਿਹੜਾ ਇੰਜਰਡ ਹੋ ਗਿਆ ਉਸ ਇੰਜਰਡ ਬੰਦੇ ਨੂੰ ਐਜ਼ ਇਟ ਇਜ਼ ਨਾਲ ਲੈ ਕੇ ਉਹ ਜਿਹੜੀ ਗੱਡੀ ਹੈਗੀ ਆ ਤੇ ਨਾਲ ਦੇ ਜਿਹੜੇ ਦੋ ਸਾਥੀ ਆ ਉੱਥੋਂ ਮੌਕੇ ਤੋਂ ਗੱਡੀ ਭਜਾ ਲੈਂਦੇ ਆ ਡਵਾਈਡਰ ਨੂੰ ਆਪੋਜ਼ਿਟ ਸਾਈਡ ਤੇ ਭਜਾਉਂਦੇ ਆ ਤੇ ਉਹ ਗੱਡੀ ਜਾ ਕੇ ਅੱਗੇ ਅੰਦੋਰੇ ਇੱਕ ਉਹਨਾਂ ਦਾ ਕੋਈ ਰਿਲੇਟਿਵ ਆ ਜਾਂ ਦੋਸਤ ਆ ਉਹਦੇ ਘਰ ਉਹ ਗੱਡੀ ਇਹ پارک ਕਰ ਦਿੰਦੇ ਆ ਤੇ ਇਹ ਗੱਡੀ ਉੱਥੇ پارک ਕਰ ਦਿੰਦੇ ਆ ਉਹਦੇ ਅਗਿਓ ਫਰਦਰ ਗੱਡੀ I20 ਲੈ ਕੇ ਪ੍ਰਸੀਡ ਕਰਦੇ ਆ ਤੇ ਇੰਜਰਡ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਲੈ ਕੇ ਚਲੇ ਜਾਂਦੇ ਆ ਉਹ ਇੰਜਰਡ ਤੇ ਉਹਦੇ ਨਾਲ ਦਾ ਜਿਹੜਾ ਸਾਥੀ ਆ ਉਹ ਜਿਹੜੀ ਹੈਗੀ ਆ ਉਹ ਹਮਾਚਰ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਉਹ ਉੱਥੇ ਫੜੇ ਜਾਂਦੇ ਆ ਇੱਕ ਉਹਨਾਂ ਦਾ ਸਾਥੀ ਜਿਹੜਾ I20 ਕਾਰ ਜਿਹਨੇ ਪ੍ਰੋਵਾਈਡ ਕੀਤੀ ਸੀ ਉਹੋ ਤੇ ਇੱਕ ਜਿਹੜਾ ਉਹਨਾਂ ਦਾ ਥਰਡ ਪਰਸਨ ਸਿਗਾ ਉਹ ਪਹਿਲਾਂ ਹਿਮਾਚਲ ਚ ਕਾਫੀ ਦਿਨ ਘੁੰਮਦੇ ਔਰ ਉਸ ਤੋਂ ਬਾਅਦ ਜਿਹੜੇ ਹੈ ਗਿਆ ਹਿਮਾਚਲ ਦੇ ਇੱਕ ਖੇਤਰ ਦੇ ਵਿੱਚੋਂ ਉਹਨਾਂ ਨੂੰ ਵੀ ਜਿਹੜੇ ਹੈ ਗਿਆ ਹਿਮਾਚਲ ਪੁਲਿਸ ਦੀ ਇੰਦਾਦ ਨਾਲ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਉੱਤੇ ਜਿਹੜੀ ਹੈਗੀਆਂ ਅ ਇਨਵੈਸਟੀਗੇਸ਼ਨ ਜਾਰੀ ਆ ਇਹਦੀਆਂ ਫਰਦਰ ਡਿਟੇਲਸ ਜਿਹੜੀਆਂ ਆਈਆਂ ਉਹ ਬਾਅਦ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ ਕਿ ਉਹਦੀ ਸਿਰਫ ਪਛਾਣ ਕੀ ਅਕਿਊਜ਼ ਜਿਹੜਾ ਹੈਗਾ ਆ ਉਹਦੇ ਚ ਨੇਮ ਉਹਦਾ ਨਾਮ ਹੈ ਰਜੀਵ ਕੁਮਾਰ ਅਭੀ ਇਹ ਮਹੱਲਾ ਸਾਂਸੀਆ ਬਹਿਰਾਮਪੁਰ ਦਾ ਰਹਿਣ ਵਾਲਾ ਆ ਇਹਦੇ ਤੇ ਪਹਿਲਾ ਵੀ অপরাধਕ ਮਾਮਲੇ ਦਰਜ ਨੇ ਜਿਹਦੇ ਚ ਨਾਰਕੋਟਿਕਸ ਤੇ ਅਟੈਂਪਟ ਟੂ ਮਰਡਰ ਵਿਦ ਆਰਮਜ਼ ਆ ਹਥਿਆਰ ਬੰਦੋਕੇ ਹਮਲੇ ਕਰਨ ਦੇ ਮਾਮਲੇ ਇਹਦੇ ਤੇ ਦਰਜ ਆ ਤੇ ਇਹ ਇੰਜਰਡ ਆ ਉਹਦੇ ਜਿਹੜੇ ਬਾਕੀ ਜਿਹੜੇ ਸਾਥੀ ਹੈਗੇ ਆ ਉਹ ਠੀਕ ਨੇ ਤੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਹੈ ਕੁਝ ਵੈਪਨ ਵੀ ਚੱਲ ਰਹੇ ਉਹਨਾਂ ਕੋਈ ਕਬਰ ਹੋਇਆ ਉਹ ਹਜੇ ਤਫਤੀਸ਼ ਚੱਲ ਰਹੀ ਆ ਉਹਦੇ ਬਾਰੇ ਬਾਅਦ ਵਿੱਚ ਜਿਹੜਾ ਅਸੀਂ ਜਿਹੜੇ ਹੈਗੇ ਆ ਉਹ ਡਿਟੇਲਸ ਜਿਹੜੀਆਂ ਬਾਅਦ ਵਿੱਚ ਪ੍ਰੋਵਾਈਡ ਕਰਾਂਗੇ ਗਾਰਡਾਂ ਕਿੰਨੇ ਕੁ ਫਾਇਰ ਹੋਏ ਨੇ ਹਜੇ ਭਾਈਓ ਦੱਸਿਆ ਕਿ ਤਫਤੀਸ਼ ਚੱਲ ਰਹੀ ਆ ਉਹਦੇ ਵਿੱਚ ਹਜੇ ਕਾਊਂਟਿੰਗ ਹੋ ਰਹੀ ਆ ਕਿਉਂਕਿ ਇਹ ਅਚਾਨਕ ਔਰ ਜਿਹੜਾ ਹੈਗਾ ਆ ਉਹ ਤੇ ਹਾਈਵੇ ਦੇ ਉੱਤੇ ਹੋਇਆ ਹੈਗਾ ਤੇ ਉਹਦੀ ਤਫਤੀਸ਼ ਚੱਲ ਰਹੀ ਆ ਜਿਵੇਂ ਡਿਟੇਲਸ ਆਉਣੀਆਂ ਤਾਂ ਨਸ਼ਰ ਕਰਾਂਗੇ ਟੋਟਲ ਕਿੰਨੇ ਸੀ ਤਿੰਨ ਸੀਗੇ ਜੀ ਆਪਣੇ ਜਵਾਨ ਇੱਕ ਪਖਾਨਕੂ ਸਾਈਡ ਤੋਂ ਜਾ ਰਹੇ ਸੀ ਕਿ ਆ ਰਹੇ ਸੀ ਹਾਂ ਇੱਕ ਸਾਡੇ ਜਵਾਨ ਦਾ ਨੈਰੋ ਸਕੇਪ ਹੋਇਆ ਉਹਦੇ ਵੱਲ ਡਾਇਰੈਕਟ ਗੁੜੀਆਂ ਚਲੀਆਂ ਆਏਗੀਆਂ ਪਰ ਉਹ ਕਿਉਂਕਿ ਟਰੱਕ ਪਿੱਛੇ ਖੜਾ ਸੀ ਉਹ ਟਰੱਕ ਦੀ ਉਹਨੇ ਆੜ ਲਈ ਆ ਸੋ ਦਾ ਕਾਫੀ ਬਚਾ ਹੋਇਆ ਹੈਗਾ ਤੇ ਉਸ ਜਵਾਨ ਵੱਲੋਂ ਵੀ ਰਿਟੈਲੀਏਟ ਕੀਤਾ ਗਿਆ ਤੇ ਇਸ ਰਿਟੈਲੀਏਸ਼ਨ ਦੇ ਵਿੱਚ ਜਿਹੜੀ ਹੈਗੀ ਆ ਇੱਕ ਪਰਸਨ ਜਿਹੜਾ ਹੈਗਾ ਇੱਕ ਜਿਹੜਾ ਕਹਿ ਸਕਦੇ ਆ ਇੱਕ ਗੈਂਗਸਟਰ ਹੈਗਾ ਜਾਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਆ ਉਹਨਾਂ ਦੇ ਉੱਤੇ ਇੱਕ ਬੰਦਾ ਸੀਰੀਅਸਲੀ ਇੰਜਰਡ ਹੋਇਆ ਹੈ ਦੇਖਿਆ ਕਿ ਕੀ ਹੈ